ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ, ਇਕਨ ਕਿਨੈ ਚਾਲੀਐ ਦਰਵੈ ਸਾਵੀ ਰੀਤ। ਅਰਥ। ਸੰਤ ਸ਼ੇਖ ਫਰੀਦ ਜੀ ਫਰਮਾਉਂਦੇ ਹਨ ਕਿ ਹੇ ਫਕੀਰ ਜਨੋ, ਦਰਵੇਸੀ ਗਾਖੜੀ ਭਾਵ ਇਹ ਫਕੀਰੀ, ਸਬਰ ਦੀ ਫਕੀਰੀ ਬਹੁਤ ਔਖੀ ਹੈ ਤੇ ਚੋਪੜੀ ਪ੍ਰੀਤ ਭਾਵ ਉੱਤੋਂ ਉੱਤੋਂ ਝੂਠੀ ਪ੍ਰੀਤ ਵਾਲੇ ਤਾਂ ਬਹੁਤ ਹਨ ਤੇ ਉਸ ਅੱਲਾ ਤਾਲਾ ਦੇ ਨਾਲ ਇਸ ਅਸਲੀ ਫਕੀਰੀ ਨੂੰ ਨਿਭਾਉਣ ਵਾਲੇ ਕਿਨੇ ਵਿਰਲੇ ਹੀ ਹਨ, ਭਾਵ ਥੋੜ੍ਹੇ ਹਨ। ਤਨ ਤਪੈ ਤਨੂਰ ਜਿਉ ਬਾਲਣ ਹੱਡ ਬਲੰਨ, ਪੈਰੀਂ ਥੱਕਾਂ ਸਿਰ ਜੁਲਾਂ ਜੇ ਮੋ ਪਿਰੀ ਮਿਲੰਨ। ਅਰਥ। ਸੰਤ ਸ਼ੇਖ ਫਰੀਦ ਜੀ ਫਰਮਾਉਂਦੇ ਹਨ ਕਿ ਹੇ ਫਕੀਰ ਜਨੋ, ਭਾਵੇਂ ਮੇਰਾ ਤਨ ਸਰੀਰ ਤੰਦੂਰ ਵਾਂਗ ਤਪੇ ਅਤੇ ਮੇਰੇ ਹੱਡ ਤੰਦੂਰ 'ਚ ਬਲ ਰਹੇ, ਬਾਲਣ ਵਾਂਗ ਬਲਣ, ਤੇ ਜੇਕਰ ਮੇਰੇ ਚੱਲਦੇ ਚੱਲਦੇ ਦੇ ਪੈਰ ਥੱਕ ਜਾਣ ਤੇ ਭਾਵੇਂ ਮੈਨੂੰ ਸਿਰ ਪਰਨੇ ਚੱਲਣਾ ਪਵੇ, ਮੈਂ ਸਿਰ ਪਰਨੇ ਵੀ ਚੱਲਾਂਗਾ, ਪਰ ਜੇ ਮੇਰਾ ਪਿਰੀ ਅੱਲਾ ਤਾਲਾ ਮੈਨੂੰ ਮਿਲ ਪਵੇ ਤਾਂ। ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਸਿਰ ਪੈਰੀਂ ਕਿਆ ਫੇੜਿਆ, ਅੰਦਰ ਪਿਰੀ ਨਿਹਾਲ। ਅਰਥ। ਪਿਛਲੇ ਸ਼ਲੋਕ ਦੇ ਉੱਤਰ ਵਿੱਚ ਇਹ ਸ਼ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਹੇ ਸ਼ੇਖ ਬ੍ਰਹਮ ਜੀ, ਧੂਣੀਆਂ ਬਾਲ ਕੇ ਸਰੀਰ ਨੂੰ ਤੰਦੂਰ ਵਾਂਗ ਨਾ ਤਪਾਓ ਤੇ ਨਾ ਹੀ ਹੱਡਾਂ ਨੂੰ ਬਾਲਣ ਵਾਂਗ ਬਾਲੋ। ਸਿਰ ਅਤੇ ਪੈਰਾਂ ਦਾ ਵੀ ਕੀ ਕਸੂਰ ਹੈ, ਇਹਨਾਂ ਨੂੰ ਵੀ ਦੁਖੀ ਨਾ ਕਰੋ, ਕਿਉਂਕਿ ਅੱਲਾ ਤਾਲਾ ਪਿਰੀ ਮਨੁੱਖ ਦੇ ਹਿਰਦੇ ਵਿੱਚ ਹੈ। ਇਸ ਨੂੰ ਹਿਰਦੇ ਵਿੱਚੋਂ ਦੇਖ ਕੇ ਨਿਹਾਲ ਹੋਵੋ, ਪ੍ਰਸੰਨ ਹੋਵੋ। ਹਿਰਦੇ ਵਿੱਚੋਂ ਦੇਖ ਕੇ ਨਿਹਾਲ ਅਤੇ ਪ੍ਰਸੰਨ ਹੋਣਾ ਚਾਹੀਦਾ ਹੈ। ਹਉ ਢੂੰਢੇਂਦੀ ਸੱਜਣਾ ਸੱਜਣ ਮੈਂਡੇ ਨਾਲ, ਨਾਨਕ ਅਲਖ ਨ ਲਖੀਐ ਗੁਰਮੁਖ ਦੇਹ ਦਿਖਾਲ। ਅਰਥ। ਪਿਛਲੇ ਦੋ ਸ਼ਲੋਕਾਂ ਦੀ ਪ੍ਰੋੜਤਾ ਵਾਸਤੇ ਇਹ ਸ਼ਲੋਕ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ ਹੈ। ਗੁਰੂ ਜੀ ਫਰਮਾਉਂਦੇ ਹਨ ਕਿ ਜੀਵ ਰੂਪ ਇਸਤਰੀ ਸੱਜਣ ਵਾਹਿਗੁਰੂ ਨੂੰ ਬਾਹਰ ਦੁਨੀਆ ਵਿੱਚ ਭਾਲਦੀ ਹੈ, ਜਦ ਕਿ ਸੱਜਣ ਵਾਹਿਗੁਰੂ ਜੀਵ ਇਸਤਰੀ ਦੇ ਸਦਾ ਨਾਲ ਰਹਿੰਦਾ ਹੈ, ਪਰ ਹੈਰਾਨੀ ਇਹ ਹੈ ਕਿ ਗੁਰੂ ਤੋਂ ਬਗੈਰ ਦਿਖਾਈ ਨਹੀਂ ਦਿੰਦਾ ਤੇ ਗੁਰੂ ਇਸ ਵਾਹਿਗੁਰੂ ਸੱਜਣ ਨੂੰ ਪ੍ਰਤੱਖ ਜੀਵ ਰੂਪ ਇਸਤਰੀ ਨੂੰ ਦਿਖਾਲ ਦਿੰਦਾ ਹੈ।